ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿਹੜੇ ਵਿੱਚ ਸ਼ੁਰੂ ਹੋਇਆ 10ਵਾਂ ਸਾਹਿਤ ਅਤੇ ਪੁਸਤਕ ਮੇਲਾ। ਸੈਂਕੜਿਆਂ ਦੀ ਗਿਣਤੀ ਵਿੱਚ ਲੱਗੇ ਪੁਸਤਕਾਂ ਦੇ ਸਟਾਲ। ਡਾਕਟਰ ਪ੍ਰਤਾਪ ਸਿੰਘ ਭੰਗਾਲੀ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Amritsar.
Waheguru ji ਕੀ ਫਤਿਹ। Wattan Di Mitti NEWS CHANNEL ਤੇ ਦਰਸ਼ਕਾਂ ਦਾ ਸਵਾਗਤ ਆ ਤੇ ਤੁਸੀਂ ਵੇਖ ਰਹੇ ਜੇ ਅੱਜ ਅਸੀਂ ਖੜ੍ਹੇ ਹਾਂ ਖਾਲਸਾ ਕਾਲਜ ਵਿੱਚ, ਜਿੱਥੇ ਕਿ ਸਾਹਿਤ ਤੇ ਪੁਸਤਕ ਮੇਲਾ ਜਿਹੜਾ ਵਾ ਲੱਗਿਆ ਵਾ, ਜਿਹੜਾ ਕਿ ਪਿਛਲੀ ਵਾਰ ਵੀ ਤਾਂ ਅਸੀਂ ਤੁਹਾਡੇ ਰੂਬਰੂ ਕੀਤਾ ਸੀ ਤੇ ਇਸ ਸਾਲ ਵੀ ਇਹ ਮੇਲਾ ਚੱਲ ਰਿਹਾ। ਅੱਜ ਮੇਲੇ ਦਾ ਦੂਸਰਾ ਦਿਨ ਆ ਤੇ ਇੱਥੇ ਜਿੱਥੇ ਪੁਸਤਕਾਂ ਦੇ ਸਟਾਲ ਲੱਗੇ ਆ, ਸੈਂਕੜਿਆਂ ਦੀ ਗਿਣਤੀ ਵਿੱਚ ਲੱਗੇ ਆ, ਇੱਕ ਨਹੀਂ, ਉੱਥੇ ਜਿਹੜੇ ਆ ਕੌਮ ਦੇ ਵਿਦਵਾਨ ਜਿਹੜੇ ਕਿ ਜਿਨ੍ਹਾਂ ਨੇ ਕੌਮ ਨੂੰ ਸੇਧ ਦੇਣੀ ਆ, ਉਹ ਵੀ ਇੱਥੇ ਪਹੁੰਚੇ ਨੇ। ਤੇ ਸਾਡੇ ਕੋਲ ਇਸ ਵੇਲੇ ਮੌਜੂਦ ਨੇ ਭਾਈ ਇਕਬਾਲ ਸਿੰਘ ਜੀ ਪੱਟੀ, ਜਿਹੜੇ ਕਿ ਬੜੇ ਪੰਥ ਦੇ ਮਹਾਨ ਵਿਦਵਾਨ ਨੇ, ਜਿਹਦੇ ਤਬਲਾ ਵਾਦਕ ਵੀ ਚੰਗੇ ਵਧੀਆ ਨੇ ਤੇ ਉੱਥੇ ਇਹਨਾਂ ਨੇ ਕਾਫੀ ਜਿਹੜੀਆਂ ਵਾ ਬੁੱਕਸ ਵੀ ਲਿਖੀਆਂ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਵੀਰ ਜੀ, ਜਿਸ ਤਰ੍ਹਾਂ ਅੱਜ ਦੇ ਸਮੇਂ ਵਿੱਚ ਬੱਚੇ ਜਿਹੜੇ ਆ ਕਿਤਾਬਾਂ ਵੱਲ ਬਹੁਤ ਘੱਟ ਰੁਚੀ ਆ ਜ਼ਿਆਦਾਤਰ, ਕਿਉਂਕਿ ਪਹਿਲਾਂ ਅਸੀਂ ਵੇਖਦੇ ਹਾਂ ਕਿ ਆਮ ਸਿੱਖ ਫੁਲਵਾੜੀ ਵੀ ਅਸੀਂ ਕਾਫੀ ਜਿਹੜੇ ਸਿੱਖ ਮਿਸ਼ਨਰੀ ਕਾਲਜ ਦੇ ਬੁੱਕ ਹੁੰਦੇ, ਪਰ ਇਸ ਟਾਈਮ ਜਿਹੜੇ ਬੱਚੇ ਜ਼ਿਆਦਾ ਮੋਬਾਈਲਾਂ ਵਿੱਚ ਜਿਹੜੇ ਆ ਬਿਜੀ ਰਹਿੰਦੇ ਆ, ਪੁਸਤਕਾਂ ਵੱਲ ਇਹਨਾਂ ਦਾ ਬਹੁਤ ਘੱਟ ਖਿਆਲ ਹੈ। ਇਹਦੇ ਬਾਰੇ ਤੁਸੀਂ ਕੀ ਨੌਜਵਾਨਾਂ ਨੂੰ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲ ਦੇ ਆਧਾਰ 'ਤੇ ਤਾਂ ਮੈਂ ਸਮਝਦਾ ਵੀ ਪੁਸਤਕ ਸੱਭਿਆਚਾਰ ਪੈਦਾ ਕਰਨ ਦੀ ਲੋੜ ਹੈ, ਜਿਹਦੇ ਵਾਸਤੇ ਖਾਲਸਾ ਕਾਲਜ ਸ੍ਰੀ ਅੰਮ੍ਰਿਤਸਰ ਵੱਲੋਂ ਲਗਾਤਾਰ ਯਤਨ ਕੀਤੇ ਜਾ ਰਹੇ ਆ ਔਰ ਇਸ ਵਾਰ ਅੰਮ੍ਰਿਤਸਰ ਦੀ ਧਰਤੀ ਉੱਤੇ ਖਾਲਸਾ ਕਾਲਜ ਦੇ ਵਿਹੜੇ ਵਿੱਚ 10ਵਾਂ ਅੰਮ੍ਰਿਤਸਰ ਸਾਹਿਤ ਉਤਸਵ ਜਿਹੜਾ ਆ ਉਹ ਲੱਗਿਆ ਹੋਇਆ, ਜੋ 15 ਨਵੰਬਰ ਤੋਂ ਲੈ ਕੇ 19 ਨਵੰਬਰ ਤੱਕ ਲਗਾਤਾਰ 5 ਦਿਨ ਚੱਲਣਾ ਹੈ। ਇੱਥੇ ਆਪਣੇ ਛੋਟੇ ਛੋਟੇ ਪਿਆਰੇ ਬੱਚਿਆਂ ਨੂੰ ਲੈ ਕੇ ਆਇਆ ਜਾ ਸਕਦਾ ਤਾਂ ਕਿ ਉਹਨਾਂ ਅੰਦਰ ਪੁਸਤਕਾਂ ਪ੍ਰਤੀ ਚਾਅ ਜਿਹੜਾ ਪੈਦਾ ਕੀਤਾ ਜਾ ਸਕੇ। ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ ਹੋਰਾਂ ਦੀ ਇੱਕ ਮੈਂ ਕੋਟ ਪੜ੍ਹ ਰਿਹਾ ਸੀਗਾ ਉਹਨਾਂ ਦੀ ਕਿਤਾਬ ਦੇ ਵਿੱਚ। ਉਹ ਕਹਿੰਦੇ ਵੀ ਇਹ ਜੋ ਜੇਲ੍ਹਾਂ ਨੇ, ਅਦਾਲਤਾਂ ਨੇ, ਥਾਣੇ ਨੇ, ਇਹ ਦਰਅਸਲ ਕਹਿੰਦੇ ਮਨੁੱਖ ਦੀ ਜ਼ਹਾਲਤ ਵਿੱਚੋਂ ਉਪਜੀਆਂ ਹੋਈਆਂ ਸੰਸਥਾਵਾਂ ਨੇ। ਮਨੁੱਖ ਜਾਂ ਮਨੁੱਖੀ ਸਮਾਜ ਉਦੋਂ ਤਰੱਕੀ ਕਰ ਸਕਦਾ ਆ ਜਦੋਂ ਉਹਦੀਆਂ ਲਾਇਬ੍ਰੇਰੀਆਂ ਵੱਡੀਆਂ ਅਤੇ ਵਧੇਰੇ ਹੋਣਗੀਆਂ। ਸੋ ਇਸ ਢੰਗ ਨਾਲ ਪੁਸਤਕ ਸੱਭਿਆਚਾਰ ਦੇ ਨਾਲ ਆਪਣੇ ਬੱਚਿਆਂ ਨੂੰ ਜੋੜਨ ਦੀ ਜ਼ਰੂਰਤ ਹੈ ਅੱਜ ਦੇ ਸਮੇਂ ਦੇ ਵਿੱਚ। ਕਈ ਵਾਰੀ ਕਹਿੰਦੇ ਵੀ ਪੰਜਾਬੀ ਬੱਚਿਆਂ ਨੂੰ ਪੜ੍ਹਨੀ ਨਹੀਂ ਆਉਂਦੀ ਕਿਉਂਕਿ ਸਕੂਲਾਂ ਦਾ ਰੁਝਾਨ ਕੁਝ ਇਸ ਤਰ੍ਹਾਂ ਦਾ ਬਣਿਆ ਹੋਇਆ, ਪਰ ਇੱਥੇ ਆ ਕੇ ਪਤਾ ਲੱਗੇਗਾ ਕਿ ਸਾਡੇ ਕੋਲ ਹਰ ਭਾਸ਼ਾ ਦੇ ਵਿੱਚ ਆਪਣਾ ਸੱਭਿਆਚਾਰ, ਆਪਣਾ ਵਿਰਸਾ, ਆਪਣੀ ਵਿਰਾਸਤ, ਆਪਣੀ ਹੋਂਦ, ਆਪਣੇ ਸਿਧਾਂਤ ਸਾਨੂੰ ਉਹ ਪੜ੍ਹਨ ਦਾ ਮੌਕਾ ਮਿਲ ਸਕਦਾ ਹੈ। ਖਾਸ ਤੌਰ 'ਤੇ ਜਦੋਂ ਅਸੀਂ 119 ਔਰ 120 ਨੰਬਰ ਸਟਾਲ 'ਤੇ ਪਹੁੰਚਾਂਗੇ, ਜੋ ਸਿੱਖ ਮਿਸ਼ਨਰੀ ਕਾਲਜ ਰਜਿਸਟਰਡ ਲੁਧਿਆਣਾ ਵੱਲੋਂ ਲਗਾਇਆ ਗਿਆ, ਉੱਥੇ ਸਾਨੂੰ ਤਿੰਨਾਂ ਹੀ ਭਾਸ਼ਾਵਾਂ ਦੇ ਵਿੱਚ ਕਿਤਾਬਾਂ ਜਿਹੜੀਆਂ ਨੇ ਸਿੱਖ ਸਾਹਿਤ ਦੀਆਂ ਪੜ੍ਹਨ ਨੂੰ ਮਿਲ ਸਕਦੀਆਂ। ਅਤੇ ਵੈਸੇ ਵੀ ਜੇ ਸਿੱਖ ਸਾਹਿਤ ਦੇ ਨਾਲ ਨਾਲ ਹੋਰ ਕਿਤਾਬਾਂ ਪੜ੍ਹਨੀਆਂ ਹੋਣ ਤਾਂ ਸਾਡੇ ਕੋਲ ਗੀਤ, ਗਜ਼ਲ, ਨਜ਼ਮਾਂ, ਉਹਦੇ ਨਾਲ ਹੀ ਵਾਰਤਕ, ਨਾਵਲ, ਸਵੈ ਜੀਵਨੀਆਂ, ਆਟੋਬਾਇਓਗ੍ਰਾਫੀਸ ਜਾਂ ਜੀਵਨੀਆਂ ਜਿਹੜੀਆਂ ਨੇ, ਧਾਰਮਿਕ ਸਾਹਿਤ, ਰਾਜਨੀਤਿਕ ਸਾਹਿਤ ਤੇ ਬਹੁਤ ਕੁਝ ਜਿਹੜਾ ਆ, ਸਾਹਿਤ ਦੀਆਂ ਬਹੁਤ ਜ਼ਿਆਦਾ ਸਿਨਫਾਂ ਹੁੰਦੀਆਂ। ਹਰ ਬੰਦਾ ਆਪਣੇ ਮੂਡ, ਆਪਣੇ ਸੁਹਜ, ਆਪਣੇ ਸਵਾਦ ਦੇ ਮੁਤਾਬਕ ਜਿਹੜਾ ਹੈ ਨਾ, ਉਹ ਕਿਤਾਬਾਂ ਦੇ ਨਾਲ ਜੁੜ ਸਕਦਾ ਆ। ਫਿਰ ਕਿਤਾਬਾਂ ਛੋਟੀਆਂ, ਵੱਡੀਆਂ ਜਾਂ ਬਹੁਤ ਵੱਡੇ ਆਕਾਰ ਦੀਆਂ। ਸੋ ਜਿਤਨੀ ਕੁ ਵਿਅਕਤੀ ਦੀ ਸਮਰੱਥਾ ਆ, ਉਹ ਕਿਤਾਬਾਂ ਨਾਲ ਜੁੜਨ ਦੀ ਕੋਸ਼ਿਸ਼ ਕਰਦਿਆਂ ਹੋਇਆਂ ਕਿਤਾਬਾਂ ਦੇ ਰੂਬਰੂ ਹੋ ਸਕਦਾ ਤੇ ਕਿਤਾਬਾਂ ਸਾਡਾ ਫਿਰ ਕਿਤੇ ਨਾ ਕਿਤੇ ਜਿਹੜਾ ਆ ਉਹ ਰਾਹ ਦਾ ਸਿਰਾ ਬਣ ਜਾਂਦੀਆਂ। ਸੋ ਮੈਂ ਜ਼ਰੂਰ ਅਪੀਲ ਕਰਾਂਗਾ, ਕੇਵਲ ਅੰਮ੍ਰਿਤਸਰ ਨਹੀਂ ਬਲਕਿ ਅੰਮ੍ਰਿਤਸਰ ਦੇ ਆਲੇ ਦੁਆਲੇ 40-50 ਕਿਲੋਮੀਟਰ ਦੇ ਦਾਇਰੇ ਵਿੱਚ ਜਿਹੜੇ ਨਗਰ ਵਸਦੇ ਨੇ ਨਾ, ਉੱਥੋਂ ਦੇ ਲੋਕ ਵੀ ਆਪਣੇ ਪਰਿਵਾਰਾਂ ਸਮੇਤ ਇਸ ਪੁਸਤਕ ਮੇਲੇ ਵਿੱਚ ਹਾਜ਼ਰੀ ਭਰਨ ਤੇ ਕਿਤਾਬਾਂ ਦੇ ਇਸ ਸਮੁੰਦਰ ਦੇ ਵਿੱਚ ਜ਼ਰੂਰ ਤਾਰੀਆਂ ਲਾ ਕੇ ਆਨੰਦਿਤ ਮਹਿਸੂਸ ਕਰ ਸਕਦੇ ਨੇ ਜੀ।
ਇਹ ਵੀਰ ਜੀ, ਜਿਸ ਤਰ੍ਹਾਂ ਤੁਸੀਂ ਤਬਲਾ ਵਾਦਕ ਦਾ ਕੋਰਸ ਵੀ ਕੀਤਾ ਤੇ ਤੁਸੀਂ ਕਿਤਾਬਾਂ ਵੀ ਲਿਖੀਆਂ, ਕਿਹੜੀਆਂ ਕਿਹੜੀਆਂ ਕਿਤਾਬਾਂ ਤੁਸੀਂ ਹੁਣ ਤੱਕ ਲਿਖ ਚੁੱਕੇ ਜੇ?
ਮੇਰੇ ਹੁਣ ਤੱਕ 12 ਕਿਤਾਬਾਂ ਪ੍ਰਕਾਸ਼ਿਤ ਹੋ ਚੁੱਕੀਆਂ ਨੇ, ਜਿਹਦੇ ਵਿੱਚੋਂ ਦੋ ਸੰਗੀਤ ਨਾਲ ਸੰਬੰਧਿਤ ਨੇ, ਨਾਵਲ ਹੈ, ਵਾਰਤਕ ਹੈ, ਸ਼ਾਇਰੀ ਕਵਿਤਾ ਦੀ ਕਿਤਾਬ ਹੈ। ਔਰ ਉਹਦੇ ਨਾਲ ਦੀ ਨਾਲ ਜਿਹੜਾ ਆ ਹਾਲ ਦੇ ਵਿੱਚ ਸਿੱਖ ਕੌਮ ਦੇ ਮਹਾਨ ਵਿਦਵਾਨ, ਸਿੱਖ ਮਿਸ਼ਨਰੀ ਕਾਲਜ ਸ੍ਰੀ ਅਨੰਦਪੁਰ ਸਾਹਿਬ ਦੇ ਸੰਸਥਾਪਕ ਪ੍ਰਿੰਸੀਪਲ ਸੁਰਿੰਦਰ ਸਿੰਘ ਤੇ ਸਿੱਖ ਕੌਮ ਦੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੂਨੀਅਰ ਮੀਤ ਪ੍ਰਧਾਨ ਪ੍ਰਿੰਸੀਪਲ ਸੁਰਿੰਦਰ ਸਿੰਘ ਜੀ ਵੱਲੋਂ ਕੀਤੇ ਗਏ ਲੈਕਚਰ ਤੇ ਉਹਨਾਂ ਵੱਲੋਂ ਲਿਖੇ ਹੋਏ ਲੇਖਾਂ ਨੂੰ ਜਿਹੜਾ ਆ ਉਹ ਸੰਪਾਦਿਤ ਕਰਕੇ ਇੱਕ ਥਾਂ ਇਕੱਤਰ ਕਰਕੇ ਇੱਕ ਮਹੱਤਵਪੂਰਨ ਦਸਤਾਵੇਜ਼ ਜੋ ਹੈ ਉਹ ਪੰਥ ਦੀ ਝੋਲੀ ਪਾਇਆ ਗਿਆ। ਕਿਉਂਕਿ ਅਸੀਂ ਜਾਣਦੇ ਹਾਂ ਕਿ ਪ੍ਰਿੰਸੀਪਲ ਸੁਰਿੰਦਰ ਸਿੰਘ ਜੀ ਦਾ ਜੋ ਜੀਵਨ ਸੀ ਜਾਂ ਉਹਨਾਂ ਦਾ ਜੋ ਬੋਲਬਾਣੀ ਸੀ, ਜੋ ਇਤਿਹਾਸ ਉੱਤੇ ਉਹਨਾਂ ਦੀ ਪਕੜ ਸੀ, ਜੋ ਗੁਰਮਤਿ ਦਾ ਗਿਆਨ ਉਹਨਾਂ ਕੋਲ ਸੀਗਾ, ਉਹ ਇੱਕ ਮਹਾਨ ਕੁਸ਼ਲ ਪ੍ਰਬੰਧਕ ਹੋਣ ਦੇ ਨਾਲ ਨਾਲ ਇੱਕ ਮਹਾਨ ਬੁਲਾਰੇ ਅਤੇ ਕੌਮ ਦੇ ਮਹਾਨ ਵਿਦਵਾਨ ਸਨ। ਸੋ ਉਹਨਾਂ ਦੀਆਂ ਲਿਖਤਾਂ, ਉਹਨਾਂ ਦੀਆਂ ਜੋ ਲੈਕਚਰ ਸਨ ਆਡੀਓ ਰੂਪ ਵਿੱਚ ਜੋ ਅਸੀਂ ਸੁਣ ਸਕਦੇ ਸਾਂ, ਉਹਨਾਂ ਲਿਖਤੀ ਤੌਰ ਤੇ ਜਿਹੜਾ ਆ ਸਾਂਭਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਹਾਲ ਦੇ ਵਿੱਚ ਉਹ ਕਿਤਾਬ ਵੱਡੇ ਭਾਗ ਗੁਰਸਿੱਖਾਂ ਕੇ ਜਿਹੜੀ ਹੈ ਪੰਥ ਦੀ ਝੋਲੀ ਪਾਈ ਗਈ ਹੈ ਜੀ।
ਠੀਕ ਹੈ। ਤੇ ਵੀਰ ਜੀ, ਇਹ ਜਿਹੜੀ ਗੁਰਮਤਿ ਦੀ ਗੁੜ੍ਹਤੀ ਹੈ, ਤੁਹਾਨੂੰ ਕਿੱਥੋਂ ਮਿਲੀ ਹੈ?
ਗੁਰਮਤਿ ਦੀ ਲਾਗ ਪਰਿਵਾਰ ਦੇ ਵਿੱਚੋਂ ਬਚਪਨ ਦੇ ਵਿੱਚ ਲੱਗੀ ਮਾਤਾ ਪਿਤਾ ਦੇ ਰਾਹੀਂ। 10ਵੀਂ ਪਾਸ ਕਰਨ ਉਪਰੰਤ ਸਿੱਖ ਮਿਸ਼ਨਰੀ ਕਾਲਜ ਸ੍ਰੀ ਅਨੰਦਪੁਰ ਸਾਹਿਬ ਤੋਂ 3 ਸਾਲਾ ਤਬਲਾ ਵਾਦਨ ਡਿਪਲੋਮਾ ਕਰਨ ਵਾਸਤੇ ਦਾਖਲਾ ਲਿਆ। ਉੱਥੋਂ ਗੁਰਮਤਿ ਦੀ ਚੇਟਕ ਜਿਹੜੀ ਹੈ ਹੋਰ ਡੂੰਘੇਰੀ ਤੇ ਹੋਰ ਪਕੇਰੀ ਜਿਹੜੀ ਹੈ ਉਹ ਪ੍ਰਿੰਸੀਪਲ ਸੁਰਿੰਦਰ ਸਿੰਘ ਜੀ ਦੀ ਛਤਰ ਛਾਇਆ ਹੇਠ ਮਹਿਸੂਸ ਕੀਤਾ। ਸਿੱਖ ਮਿਸ਼ਨਰੀ ਕਾਲਜ ਦੇ ਧਾਰਮਿਕ ਲਿਟਰੇਚਰ ਦੇ ਨਾਲ ਵਾਹ ਵਾਸਤਾ ਪਿਆ। ਉੱਥੋਂ ਕਿਤੇ ਨਾ ਕਿਤੇ ਇਹ ਲਗਨ ਪੈਦਾ ਹੋਈ ਤੇ ਗੁਰਮਤਿ ਦੇ ਖੇਤਰ ਦੇ ਵਿੱਚ ਪਰਮਾਤਮਾ ਅਕਾਲ ਪੁਰਖ ਅੱਲਾਹ ਤਾਲਾ ਨੇ ਆਪ ਮਿਹਰ ਕੀਤੀ ਤੇ ਉਹ ਸੇਵਾਵਾਂ ਜਿਹੜੀਆਂ ਪਰਮਾਤਮਾ ਲੈ ਰਿਹਾ ਜੀ।
ਸੋ ਇਹ ਸਨ ਸਤਿਕਾਰਯੋਗ ਇਕਵਾਕ ਸਿੰਘ ਜੀ ਪੱਟੀ, ਜਿਨ੍ਹਾਂ ਨੇ ਕਿ ਕੌਮ ਦੀ ਝੋਲੀ ਵਿੱਚ ਕਾਫੀ ਕਿਤਾਬਾਂ ਜਿਹੜੀਆਂ ਤੁਹਾਨੂੰ ਉਹਨਾਂ ਨੇ ਦੱਸਿਆ ਕਿ ਪਾਈਆਂ ਵਾ। ਤੇ ਤੁਹਾਨੂੰ ਅਸੀਂ ਇਹ ਵੀ ਦੱਸ ਕੇ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਇਹਨਾਂ ਨੂੰ ਪਿਛਲੇ ਦਿਨੀਂ ਸਿੱਖ ਮਿਸ਼ਨਰੀ ਕਾਲਜ ਲੁਧਿਆਣੇ ਵੱਲੋਂ ਜਿਹੜਾ ਕੇਂਦਰੀ ਸਮਾਗਮ ਹੁੰਦਾ, ਉਹਦੇ ਵਿੱਚ ਪ੍ਰਿੰਸੀਪਲ ਹਰਭਜਨ ਸਿੰਘ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਹੈ, ਜਿਹੜਾ ਕਿ ਬੜੀ ਖੁਸ਼ੀ ਵਾਲੀ ਗੱਲ ਆ। ਸੋ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਇਹਨਾਂ ਨੇ ਕੁਝ ਪਲ ਸਾਡੇ ਨਾਲ ਬਿਤਾਏ ਨੇ। ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ, ਤੁਸੀਂ ਵੇਖ ਰਹੇ ਜੇ Wattan Di Mitti CHANNEL. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।